ਨਾਮ ਬਿਕਰਮਜੀਤ ਸਿੰਘ ਆ ਜੀ ਮੇਰਾ ਪਿੰਡ ਰਮਦਾਸ ਆ ਇਹ ਜਿਹੜੇ ਵੀਰ ਦੀ ਡੈਥ ਹੋਈ ਹੈ ਤਾਂ ਕੀ ਨਾਮ ਹੈ ਤੇ ਕੀ ਗੱਲਬਾਤ ਕੀ ਹੈ ਜੀ ਇਹਦਾ ਨਾਮ ਗੁਰਪ੍ਰੀਤ ਸਿੰਘ ਆ ਜੀ ਸਨ ਆਫ ਸਰਦਾਰ ਨਿਸ਼ਾਨ ਸਿੰਘ ਆ ਪਿੰਡ ਦਾ ਮੰਗੇਖੁਰ ਦਾ ਹਾਂਜੀ ਇਹ ਬੱਚਾ ਜੀ ਛੁੱਟੀ ਆਇਆ ਸੀਗਾ ਜੀ 2 ਮਹੀਨੇ ਦੀ ਠੀਕ 29 ਤਰੀਕ ਨੂੰ ਦੀ ਵਾਪਸੀ ਸੀਗੀ ਤੇ ਵਾਰਕ ਮੈਂਬਰਾਂ ਦੇ ਮੁਤਾਬਕ ਰੇ ਪਿੰਡ ਦਾ ਹੀ ਬੱਚਾ ਕੋਈ ਇਹਨੂੰ ਨਾਮ ਲੈ ਕੇ ਆਇਆ ਕਿ ਤੇ ਬਾਅਦ ਤੇ ਉਹਨਾਂ ਨੂੰ ਲਾਈਟ ਲੈ ਲਿਆ ਵੀ ਚਲੋ ਬੱਚੇ ਇੱਕ ਦਿਨਾਂ ਚਲੇ ਜਾਣਗੇ ਹਾਂਜੀ 26 ਤਰੀਕ ਦੇ ਦੌਰਾਨ ਇਹਨਾਂ ਰਾਤ ਤੱਕ ਮੈਂ ਵੀ ਸੋਚਿਆ ਵੀ ਬੱਚਾ ਆ ਜਾਏਗਾ ਪਰ ਮਹਾਂ 27 ਤਰੀਕ ਨੂੰ ਉਹਨਾਂ ਨੇ ਧਰਮਕੋੜ ਚੌਕ 'ਚ ਕੀਤੀ ਇਹਦੇ ਮਤਲਬ ਬਾਬਤ ਦਿਖਾ ਦਿੱਤੀ ਕਿ ਇਹ ਬੱਚਾ ਸਾਡਾ ਘਰ ਨਹੀਂ ਆਇਆ ਜੀ ਜੀ ਪਰਤਾਲ ਕਰਨ ਦੇ ਬਾਵਜੂਦ ਵੀ ਦੋ ਦਿਨ ਤਿੰਨ ਦਿਨ ਲੱਭਦੇ ਰਹੇ ਪਰਿਵਾਰਕ ਮੈਂਬਰਾਂ ਚ ਵੀ ਰਿਸਦਾਰੀਆਂ ਚ ਵੀ ਇਹ ਬੱਚਾ ਨਹੀਂ ਮਿਲਿਆ ਪਰ ਅੱਜ ਸਾਨੂੰ ਫਿਰ ਇਹ ਕੀ ਆਪੇ ਪਿੰਡ ਦੇ ਸਪੈਂਸਰ ਸਾਹਿਬ ਨਾਲ ਜਿਹੜੇ ਲੋਕਲ ਜਿਹੜੇ ਪੰਜਾਬ ਬੰਦੇ ਨੇ ਮੂਹਤ ਬਿਰਨੇ ਉਹਨਾਂ ਨੇ ਇਹ ਸੋਚੇ ਕਿ ਚਲੋ ਕਿਉਂ ਨਾ ਆਪਣੇ ਲੈਵਲ ਤੇ ਵੀ ਆਪਾਂ ਇਹਨੂੰ ਪਰਦਾਲ ਕਰਕੇ ਵੇਖੀਏ ਇਹ ਸੱਕੀ ਦੀ ਜਿਹੜੀ ਟੋਟਲ ਇੱਧਰਲੀ ਬਾਈ ਫਿਰਦਿਆਂ ਦੌਰਾਨ ਇਹ ਬੱਚੇ ਦੀ ਜਿਹੜੀ ਲਾਸ਼ ਆ ਇਹ ਫੁੱਲੀ ਹੋਈ ਜਿਵੇਂ ਕਿ ਤੁਸੀਂ ਵੇਖਿਆ ਇਹ ਮਾਮਲਾ ਕੀ ਹੈ ਇਹ ਸਰ ਪ੍ਰਸ਼ਾਸਨ ਤੋਂ ਪੁੱਛੋ ਮੰਗ ਕਰਦੇ ਆਂ ਇਹ ਮਾਮਲਾ ਕੀ ਹੋਇਆ ਕਿੱਦਾਂ ਹੋਇਆ ਵਾ ਇਹਦੀ ਜਿਹੜੀ ਪੂਰਨ ਤੌਰ ਤੇ ਜਾਂਚ ਕੀਤੀ ਜਾਵੇ ਔਰ ਇਹ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਸਰ ਕਿੰਨੀ ਕੁ ਉਮਰ ਸੀ ਇਹ ਬੱਚੇ ਦੀ ਉਮਰ 25 ਸਾਲ ਤੱਕ ਹੋ ਰਹੀ ਸੀ ਤੇ ਕਿੰਨੇ ਸਾਲ ਇਹਨੂੰ ਭਰਤੀ ਹੋਏ ਨੂੰ ਇਹਨੂੰ 4 ਸਾਲ ਭਰਤੀ ਨੂੰ ਹੋ ਗਈ ਸੀ ਪੰਜਵਾਂ ਸਾਲ ਜਾ ਰਿਹਾ ਸੀਗਾ ਔਰ ਬੱਚਾ ਇਕਵਾਰਾ ਸੀ ਜੀ ਹਾਂਜੀ ਤੇ ਇਹਦੀ ਕੱਲ ਯਾਨੀ 29 ਜੂਨ ਨੂੰ ਦੀ ਵਾਪਸੀ ਸੀ ਹਾਂਜੀ 29 ਜੂਨ ਨੂੰ ਘਰੋਂ ਇਹਨੇ ਜਾਣਾ ਸੀਗਾ ਪਾਰਾ ਕੁਝ ਬੈਗ ਵਗੈਰਾ ਪੈਕ ਕੀਤਾ ਵਾ ਵਰਦੀ ਧੋਤੀ ਆਪਣੇ ਇਹਨੇ ਵੀ ਮੈਂ ਜਾਣ ਦੀ ਤਿਆਰੀ ਚਾ ਪਤਾ ਨਹੀਂ ਕੁਦਰਤ ਵੱਲੋਂ ਕੀ ਇਹ ਪਾਣਾ ਵਾਪਰਨਾ ਸੀ ਕਿ ਜਾਂ ਸਾਡੀ ਕਿਸਮਤ ਮਾੜੀ ਸੀ ਕਿ ਜਾਂ ਕਿਸੇ ਦੇ ਮਨ ਵਿੱਚ ਖੋਟ ਸੀਗਾ ਇਸ ਬਾਰੇ ਸੱਚੇ ਪਾਤਸ਼ਾਹ ਵਾਹਿਗੁਰੂ ਜਾਣਦਾ ਪਰ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਪ੍ਰਵਾਦ ਦੇ ਨਾਲ ਪੂਰਾ ਇਨਸਾਫ ਹੋਣਾ ਚਾਹੀਦਾ ਇਹ ਕਿਹੜੀ ਕਾਰਵਾਈ ਪਾਈ ਜਾਂ ਕਿਹੜੇ ਨਾਲ ਗਏ ਨੇ ਜਾਂ ਕੀ ਪਲੈਨਿੰਗਸ ਨੇ ਇਹਦੇ ਬਾਰੇ ਪੂਰਨ ਜਾਣ ਸਰ ਇੱਕ ਪਿੰਡ ਸ਼ਾਪਰੇ ਜਾਜਨ ਸੱਕੀ ਨਾਲੋਂ ਇੱਕ ਫੌਜੀ ਜਵਾਨ ਦੇ ਡੈੱਡ ਵਰਡ ਮਿਲਿਆ ਕੀ ਮਸਲਾ ਕੀ ਹੈ ਜੀ ਕਿ ਮੈਂ ਕੱਲ 27 624 ਦੀ ਇੱਕ ਦਿਖਾਤ ਮਿਲੀ ਥਾਣੇ ਚੌਕੀ ਫਸੂਲ ਹੋਈ ਤੇ ਗੁਰਪ੍ਰੀਤ ਸਿੰਘ ਸਾਨੂੰ ਸ਼ਾਨ ਸਿੰਘ ਵਾਸੀ ਪਿੰਡ ਮੰਗਿਆ ਜੋ ਆਰਮੀ ਵਿੱਚ ਨੌਕਰੀ ਕਰਦਾ ਘਰੋਂ ਗੋਮੇ ਕ ਜਿਦੋਂ ਤੱਕ ਭਾਲ ਕਰਦੇ ਰਹੇ ਅੱਜ ਸਾਨੂੰ ਪਤਾ ਲੱਗਾ ਕਿ ਇਹਦੀ ਇੱਥੇ ਸਬਕੀ ਨਾਲੇ ਤੋਂ ਡੱਡ ਕੋੜੀ ਮਿਲੀ। ਸਰ ਕੀ ਮੌਦਾ ਕਰਨੀ ਕਿ ਲੱਗਦਾ ਜੀ? ਅਜੇ ਕੋਈ ਤਕਰੀ ਚੱਲਦੀ ਆ ਜੋ ਸਮੇਂ ਤੇ ਆਉਣ ਤੋਂ ਬਾਅਦ ਕਰ ਵੀ ਲੇਗੀ। ਸਰ ਪਰਿਵਾਰੋਂ ਖਾਸਾ ਚਿਤਾਇਆ ਜਾ ਰਿਹਾ ਕਿ ਜੋ ਜਿਹਦੇ ਨਾਲ ਆਇਆ ਉਹ ਉਹਨੇ ਕੁਝ ਕੀਤਾ ਕਿ ਹੈ ਲਾਈਦਾ ਹੈ ਲੱਗਦਾ ਤਾਂ ਪਰ ਫਿਲੋਲੋਜੀ ਕੋਈ ਬਿਆਨ ਨਹੀਂ ਲਿਖਿਆ ਜੇ ਬਿਆਨ ਦਾ ਦਿੱਕਣ ਦੇ ਮੁਤਾਬਕ ਤਕਰੀਸ਼ੀ ਹੋਊਗਾ ਉਹਦੂ ਕਰ ਵੀ ਨਹੀਂ ਜਾ। ਸਰ ਪੋਸਟਮੈਨ ਕਰਵਾਇਆ ਜਾ ਰਿਹਾ। ਬਿਲਕੁਲ ਪੋਸਟਮੈਨ ਕਰਵਾਇਆ।